ਸਾਡੀ ਅਹ, ਜੋ ਮੁਕਤਸਰ ਸਾਹਿਬ ਦੀ police ਹੈਗੀ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੰਗਤ ਸਿੰਘ ਨਾਮ ਦਾ ਜੋ ਲੜਕਾ ਹੈਗਾ ਉੱਨੀ ਸਾਲਾਂ ਦਾ, ਉਹ ਮਿਸਿੰਗ ਹੈਗਾ। ਤੇ ਪੈਰਲਲੀ ਇਹਦੇ ਨਾਲ ਹੀ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀ ਕਿ ਨਹਿਰ ਦੇ ਨਾਲ ਇੱਕ ਜਗ੍ਹਾ ਹੈਗੀ ਜਿੱਥੇ ਖੂਨ ਦੇ ਕਾਫੀ ਧੱਬੇ ਪਏ ਹੈ ਤੇ ਉੱਥੇ ਡਰੈਗ ਮਾਰਕਸ ਹੈਗੇ। ਇਸ ਚੀਜ਼ ਨੂੰ ਦੇਖਦੇ ਹੋਏ ਤੇ ਕਨੈਕਟ ਕਰਦੇ ਹੋਏ ਜੋ ਸਾਡੇ ਐਸਐਚਓ ਹੈਗੇ, ਉਹਨਾਂ ਨੇ ਲਿੰਕ ਕੀਤਾ ਕਿ ਇਹ ਕੋਈ ਬਾ- ਜੋ ਅਨਹੋਣੀ ਘਟਨਾ ਵਾਪਰੀ ਹੋ ਸਕਦੀ ਹੈ। ਨਾਲ ਦੇ ਨਾਲ ਹੀ ਜਿੰਨੇ ਵੀ ਇਹਦੇ ਲਿੰਕ ਸੀਗੇ ਮੰਗਤ ਸਿੰਘ ਦੇ, ਜੋ ਡਿਸੀਜ਼ਡ ਹੈਗੇ, ਇਹਦੇ ਫੋਨ ਚੋਂ ਸੀਡੀਆਰ ਵਰਕਆਊਟ ਕੀਤੀ ਗਈ ਤੇ ਨਾਲ ਹੀ ਜਿੰਨੇ ਦੇ ਐਸੋਸੀਏਟ ਸੀਗੇ ਉਹ ਕਾਬੂ ਕੀਤੇ ਗਏ। ਤੇ ਜੋ ਤਫਤੀਸ਼ ਹੋਈ, ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਤਿੰਨ ਮੁੰਡੇ ਹੈਗੇ, ਉਹਨਾਂ ਚੋਂ ਇੱਕ ਜੁਵੇਨਾਈਲ ਹੈਗਾ ਤੇ ਅਸੀਂ ਉਹਦਾ ਨਾਮ ਨਹੀਂ ਦੱਸ ਸਕਦੇ ਤੁਹਾਨੂੰ, ਬਾਕੀ ਦੂਜਾ ਦਲੀਪ ਤੇ ਤੀਜਾ ਜਗਨਾਮ। ਜੋ ਇਹ ਤਿੰਨ ਮੁੰਡੇ ਹੈਗੇ, ਇਹਨਾਂ ਨੇ ਮੰਗਤ ਦਾ ਮਰਡਰ ਕਰਕੇ ਉਹਦੀ ਬਾਡੀ ਨੂੰ ਨਹਿਰ ਵਿੱਚ ਸੁੱਟ ਦਿੱਤਾ। ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਇਹਦੇ ਨਾਲ ਸੀਗੇ ਤਾਂ ਉਹਦੇ ਦੋਸਤ ਹੀ ਉਹਨੂੰ ਸ਼ਰਾਬ ਪਿਲਾਉਣ ਦੇ ਬਹਾਨੇ ਨਾਲ ਲੈ ਗਏ ਉੱਥੇ ਤੇ ਉੱਥੋਂ ਜਦੋਂ ਸ਼ਰਾਬ ਪਿਲਾ ਦੀ, ਉਸ ਤੋਂ ਬਾਅਦ ਕਾਫੀ ਵਾਰ ਕਰਕੇ ਉਹਦਾ ਬੜੀ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਉਹਦੀ ਜੋ ਬਾਡੀ ਨੂੰ ਤੇ ਐਵੀਡੈਂਸ ਨੂੰ ਮਿਟਾਉਣ ਲਈ ਉਹਦੀ ਬਾਡੀ ਨਹਿਰ ਵਿੱਚ ਸੁੱਟ ਦਿੱਤੀ ਗਈ। ਤੇ ਇਸ ਚੀਜ਼ ਨੂੰ ਲਿੰਕ ਕਰਦੇ ਹੋਏ ਅਸੀਂ ਮੰਗਤ ਸਿੰਘ ਦੇ ਜਿੰਨੇ ਤਿੰਨੋਂ ਹਤਿਆਰੇ ਹੈਗੇ, ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੀ ਅਰੈਸਟ ਪਾਈ ਤੇ ਨਾਲ ਮੰਗਤ ਦੀ ਬਾਡੀ ਵੀ ਰਿਕਵਰ ਕਰ ਲਈ ਤੇ ਤਫਤੀਸ਼ ਚੱਲ ਰਹੀ ਹੈ ਤੇ ਐਵੀਡੈਂਸ ਇਕੱਠਾ ਹੋ ਰਿਹਾ ਹੈ। ਇਹਨੂੰ ਪ੍ਰੋਫੈਸ਼ਨਲੀ ਇਹਦੀ ਇਨਵੈਸਟੀਗੇਸ਼ਨ ਕਰਕੇ ਅਸੀਂ ਇਨਸ਼ੋਰ ਕਰਾਂਗੇ ਕਿ ਜੋ ਤਿੰਨੋਂ ਮੁੰਡੇ ਹੈਗੇ, ਇਹਨਾਂ ਨੂੰ ਸਜ਼ਾ ਮਿਲੇ।
ਸਰ, ਕਿੰਨੀ ਉਮਰ ਸੀ ਇਹਨਾਂ ਦੀ ਤੇ ਕਿੱਥੋਂ ਦੇ ਰਹਿਣ ਵਾਲੇ ਆ ਜਿਹੜੇ ਮੁੰਡੇ?
ਇਹ ਜੋ ਮੁੰਡੇ ਹੈਗੇ ਜੀ, ਸਤਾਰਾਂ ਸਾਲ, ਅਠਾਰਾਂ ਸਾਲ, ਉੱਨੀ ਸਾਲ ਦੇ ਯੰਗ ਮੁੰਡੇ ਸੀਗੇ ਤੇ ਈਵਨ ਜੋ ਅਹ, ਮੰਗਤ ਸਿੰਘ ਜੋ ਡਿਸੀਜ਼ਡ ਹੈਗਾ, ਉਹ ਵੀ ਉੱਨੀ ਸਾਲ ਦਾ ਸੀਗਾ ਤੇ ਥਾਂਦੇਵਾਲ ਪਿੰਡ ਦੇ ਹੈਗੇ।
ਸਰ, ਕੀ ਕਾਰਨ ਹੋਇਆ ਜਿਹੜਾ ਇਸ ਤਰ੍ਹਾਂ ਦੀ ਘਟਨਾ ਹੋਈ?
ਕਾਰਨ ਇਹ ਸੀਗਾ ਇਹਨਾਂ ਦਾ ਕਿ ਇਹਨਾਂ ਨੂੰ ਸ਼ੱਕ ਸੀਗਾ ਕਿ ਕਿਸੇ ਇੱਕ ਦੀ ਬਹਿਨ ਦੇ ਨਾਲ ਮੰਗਤ ਦੇ ਰਿਲੇਸ਼ਨ ਸੀਗੇ, ਇਸ ਕਰਕੇ ਇਹਨਾਂ ਨੇ ਮਨ ਦੇ ਵਿੱਚ ਰੰਜਿਸ਼ ਰੱਖੀ ਹੋਈ ਸੀ ਤੇ ਪਲਾਨਿੰਗ ਕਰਕੇ ਉਹਦਾ ਮਰਡਰ ਕੀਤਾ।
ਸਰ, ਕੋਈ ਹਥਿਆਰ ਵੀ ਬਰਾਮਦ ਹੋਇਆ?
ਵੈਪਨ ਬਰਾਮਦ, ਸਾਡੀ ਜੋ ਟੀਮ ਹੈ ਉਹ ਲੱਗੀ ਹੋਈ ਹੈ ਤੇ ਇਹਨਾਂ ਨੇ ਗਰਾਰੀ ਨਾਲ ਅਹ, ਉਹਨੂੰ ਰੋਡ ਤੇ ਲਾ ਕੇ ਉਹਦੇ ਨਾਲ ਇਹਦੇ ਤੇ ਹਮਲਾ ਕੀਤਾ ਸੀ ਤੇ ਉਹਦੇ ਨਾਲ ਉਹਦੀ ਡੈਥ ਹੋਈ।
ਸਰ, ਜਿਹੜੀ ਲਾਸ਼ ਬਰਾਮਦ ਹੋਈ ਹੈ, ਕਿੱਥੋਂ ਬਰਾਮਦ ਹੋਈ ਹੈ ਜੀ?
ਲਾਸ਼ ਇਹਦੀ ਬਰਾਮਦ ਹੋਈ ਲੰਬੀ ਦੇ ਨੇੜੇ।
ਸਰ, ਮੋਟਰਸਾਈਕਲ ਵੀ ਸੀ ਮਰਨ ਵਾਲੇ ਕੋਲ, ਉਹਦਾ ਕੁਝ ਪਤਾ ਲੱਗਿਆ?
ਮੋਟਰਸਾਈਕਲ ਦੀ ਭਾਲ ਜਾਰੂ ਜਾਰੀ ਹੈ ਤੇ ਉਹ ਵੀ ਨਹਿਰ ਚੋਂ ਕੱਢਿਆ ਜਾਏਗਾ।
ਸਰ, ਕਿਸੇ ਹੋਰ ਜਿਹੜੇ ਦੋਸ਼ੀ ਹੈ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੀ ਸ਼ਮੂਲੀਅਤ ਹੁਣ ਤੱਕ ਸਾਹਮਣੇ ਆਈ ਹੈ?
ਨਹੀਂ, ਇਹਨਾਂ ਦੇ ਕਿਸੇ ਪਰਿਵਾਰਿਕ ਮੈਂਬਰ ਦੀ ਸ਼ਮੂਲੀਅਤ ਸਾਹਮਣੇ ਨਹੀਂ ਹੈ। ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ ਜੋ ਮੁਕਤਸਰ ਅਹ, ਸਾਹਿਬ ਦੀ police ਹੈਗੀ, ਇਹਨਾਂ ਨੇ ਬੜਾ ਪ੍ਰੋਫੈਸ਼ਨਲੀ ਇਹਨੂੰ ਵਰਕਆਊਟ ਕਰਕੇ ਬਹੁਤ ਛੇਤੀ ਇਸ ਕੇਸ ਨੂੰ ਸੁਲਝਾਇਆ ਹੈ, ਜਿਸ ਸੇ ਪਹਿਲੇ, ਕਿਉਂਕਿ ਜੇਕਰ ਸਾਨੂੰ ਬਾਡੀ ਪਹਿਲੇ ਮਿਲ ਜਾਂਦੀ, ਇਹਨਾਂ ਦੇ ਤਿੰਨੋਂ ਲੜਕਿਆਂ ਦਾ ਪਲਾਨ ਸੀਗਾ ਭੱਜਣ ਦਾ ਇੱਥੋਂ, ਤੇ ਉਹਨਾਂ ਨੂੰ ਭੱਜਣ ਦਾ ਮੌਕਾ ਮਿਲਿਆ ਨਹੀਂ, ਉਸ ਤੋਂ ਪਹਿਲੇ ਇਹਨਾਂ ਨੂੰ ਫੜ ਲਿਆ ਗਿਆ।
ਤੇ ਪਤਾ ਕਿਵੇਂ ਲੱਗਿਆ ਵੀ ਇਸ ਮੁੰਡੇ ਦਾ ਕਤਲ ਹੋ ਚੁੱਕਿਆ?
ਇਹ ਪ੍ਰੈਜ਼ੈਂਸ ਆਫ ਮਾਈਂਡ ਸੀਗੀ ਜੀ। ਅਸੀਂ ਜੋ ਸਾਨੂੰ ਇੱਕ ਪ੍ਰੋਬੇਬਿਲਿਟੀ ਸੀਗੀ ਕਿ ਹਮ ਸਾਨੂੰ ਇੱਕ ਬਲੱਡ ਸਪੌਟਸ ਮਿਲੇ ਇੱਕ ਜਗ੍ਹਾ ਤੇ ਤੇ ਦੂਜੀ ਸਾਈਡ ਇੱਕ ਮੁੰਡਾ ਮਿਸਿੰਗ ਹੈਗਾ, ਤੇ there was a possibility ਕਿ ਕਨੈਕਸ਼ਨ ਹੋ ਸਕਦੀ ਹੈ। ਅਸੀਂ ਅਜ਼ਿਊਮ ਕੀਤਾ ਕਿ ਹੈਗੀ ਤੇ ਅਸੀਂ ਫਿਰ ਉਹਨੂੰ ਵਰਕਆਊਟ ਕੀਤਾ ਤੇ ਉਹਦੇ ਤੋਂ ਕੇਸ ਸੋਲਵ ਕੀਤਾ।
ਗ੍ਰਿਫਤਾਰੀ ਸਾਰਿਆਂ ਦੀ ਹੋ ਗਈ ਜੀ? ਕਿੰਨੇ
ਸਾਰਿਆਂ ਦੀ ਗ੍ਰਿਫਤਾਰੀ ਹੋਈ।
ਸਰ, ਮੇਨ ਕਾਰਨ ਕੀ ਰਿਹਾ
ਫੈਮਿਲੀ ਹੈ ਜਾਂ ਕੁਝ ਸੱਤ ਤੋਂ ਅੱਠ ਲੜਕੇ ਦੇ?
ਨਹੀਂ, ਫੈਮਿਲੀ ਸੱਤ ਤੋਂ ਅੱਠ ਲੜਕੇ ਨਹੀਂ ਹੈਗੇ ਜੀ। ਲੜਕੇ ਕਲੀਅਰ ਹੋ ਚੁੱਕੇ ਹੈ, ਸਾਰੇ ਸਾਡੇ ਕੋਲ ਹੈਗੇ। ਸਾਰੇ ਦੀ ਜੋ ਇੰਟਰਵਿਊ ਤੇ ਇੰਟਰੋਗੇਸ਼ਨ ਹੈਗੀ, ਉਹ ਕਲੀਅਰ ਕਰ ਲਈ ਜਾਏਗੀ।
ਕਿੰਨੇ ਲੜਕਿਆਂ ਤੇ ਹੁਣ ਮਾਮਲਾ ਦਰਜ ਕੀਤਾ ਜੀ?
ਤਿੰਨ ਤਿੰਨ ਲੜਕਿਆਂ ਤੇ ਮਾਮਲਾ ਦਰਜ।
ਸਰ, ਕਾਰਨ ਕੀ ਰਿਹਾ?
ਕਾਰਨ ਇਹੀ ਸੀਗਾ, ਮੈਂ ਹੁਣੇ ਦੱਸਿਆ ਤੁਹਾਨੂੰ।
ਕੀ ਸੀਗਾ?
ਕਾਰਨ ਇਹ ਸੀ, ਉਹਨੇ ਮਨ ਦੇ ਵਿੱਚ ਰੰਜਿਸ਼ ਰੱਖੀ ਸੀ ਕਿ ਉਹਨੂੰ ਇਹ ਸ਼ੱਕ ਸੀਗਾ ਕਿ ਜੋ ਮਰਨ ਵਾਲਾ ਹੈਗਾ, ਉਹਦੀ ਮੇਰੀ ਬਹਿਨ ਦੇ ਨਾਲ ਰਿਲੇਸ਼ਨ ਹੈਗੇ।
ਪਹਿਲਾਂ ਵੀ ਕਦੇ ਲੜਾਈ ਝਗੜਾ ਹੋਇਆ ਸੀ?
ਨਹੀਂ, ਪਹਿਲੇ ਹਾਲੇ ਤੱਕ ਤਫਤੀਸ਼ ਜੋ ਹੋਈ ਹੈ, ਇਹ ਗੱਲ ਕੋਈ ਕ- ਸਾਮਣੇ ਨਹੀਂ ਆਈ ਕਿ ਪੁਰਾਣੀ ਲੜਾਈ।
Delhi crime national news, ਨਜ਼ਰ ਸਭ ਪਰ।